ਇਹ ਜੋ ਤਸਵੀਰਾਂ ਤੁਸੀਂ ਦੇਖ ਰਹੇ ਹੋ ਲੁਧਿਆਣੇ ਸ਼ਹਿਰ ਦੀ, ਇੱਕ ਸੋਸ਼ਲ ਮੀਡੀਆ ਤੇ ਬਹੁਤ ਹੀ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਵਿੱਚ ਕੁਝ ਨੌਜਵਾਨ ਕਾਰ ਦੇ ਵਿੱਚ ਸਵਾਰ ਹੋ ਜਾਂਦੇ ਹਨ ਅਤੇ ਇੱਕ ਸ਼ਖਸ ਜੋ ਕਾਰ ਦੇ ਪਿੱਛੇ ਲਟਕ ਜਾਂਦਾ ਹੈ। ਹਾਲਾਂਕਿ ਇਸ ਤੋਂ ਪਹਿਲਾਂ ਜਿਹੜੀ ਵੀ ਗੱਲਬਾਤ ਜਾਂ ਕੋਈ ਵੀ ਵਾਰਦਾਤ ਜਾਂ ਗਾਲੀ ਗਲੋਚ ਹੋਈ ਹੈ, ਉਸ ਦਾ ਹਜੇ ਤੱਕ ਰਿਕਾਰਡ ਨਹੀਂ ਕੀਤਾ ਗਿਆ। ਇਹ ਸ਼ਖਸ ਜੋ ਆਪਣੇ ਆਪ ਨੂੰ ਵਕੀਲ ਦੱਸ ਰਿਹਾ ਹੈ, ਕਾਰ ਦੇ ਪਿੱਛੇ ਲਮਕਦਾ ਜਾਂਦਾ ਹੋਇਆ ਹੈ ਤੇ ਕੁਝ ਨੌਜਵਾਨਾਂ ਨੇ ਵਕੀਲ ਵੱਲੋਂ ਜਿਹੜਾ ਆਰੋਪ ਲਗਾਇਆ ਗਿਆ ਹੈ, ਉਸ ਵੱਲੋਂ ਕਿਹਾ ਗਿਆ ਹੈ ਕਿ ਇਹ ਨੌਜਵਾਨਾਂ ਵੱਲੋਂ ਬਦਮਾਸ਼ੀ ਕੀਤੀ ਗਈ ਹੈ। ਹਾਲਾਂਕਿ ਕੀ ਬਦਮਾਸ਼ੀ ਕੀਤੀ ਗਈ ਹੈ, ਇਹ ਅਜੇ ਤੱਕ ਕੈਮਰੇ ਵਿੱਚ ਰਿਕਾਰਡ ਨਹੀਂ ਹੋਈ। ਜਿਹੜੀਆਂ ਤਸਵੀਰਾਂ ਰਿਕਾਰਡ ਹੋਈਆਂ ਹਨ, ਉਹਨਾਂ ਵਿੱਚੋਂ ਦੇਖ ਕੇ ਇੰਜ ਲੱਗਦਾ ਹੈ ਜਿਵੇਂ ਦੋਨੇ ਪੱਖ ਹੀ ਕਿਤੇ ਨਾ ਕਿਤੇ ਗੁਨਾਹਗਾਰ ਹੋ ਸਕਦੇ ਹਨ। ਜੋ ਵਿਅਕਤੀ ਆਪਣੇ ਆਪ ਨੂੰ ਵਕੀਲ ਦੱਸਦਾ ਹੈ, ਗੱਡੀ ਦੇ ਪਿੱਛੇ ਲਟਕਦਾ ਨਜ਼ਰ ਆ ਰਿਹਾ ਹੈ। ਵੱਡਾ ਸਵਾਲ ਇਹ ਹੁੰਦਾ ਹੈ, ਜੇਕਰ ਇਹ ਗੱਡੀ ਤੋਂ ਥੱਲੇ ਡਿੱਗ ਜਾਂਦਾ ਜਾਂ ਕੋਈ ਘਟਨਾ ਵਾਪਰ ਜਾਂਦੀ ਜਾਂ ਕੋਈ ਗੱਡੀ ਇਸ ਦੇ ਵਿੱਚ ਆ ਕੇ ਵੱਜ ਜਾਂਦੀ, ਤਾਂ ਕੌਣ ਹੁੰਦਾ ਇਸ ਦਾ ਜ਼ਿੰਮੇਵਾਰ? ਕਿਉਂਕਿ ਜਿਹੜੀ ਇਲਜ਼ਾਮਬਾਜ਼ੀ ਦੀ ਵੀਡੀਓ ਇੱਕ ਦੂਜੇ ਵਿੱਚ ਨਜ਼ਰ ਆ ਰਹੇ ਹਨ, ਉਹਨਾਂ ਵਿੱਚ ਦੋਨੇ ਹੀ ਪੱਖ ਇੱਕ ਦੂਜੇ ਨੂੰ ਗਾਲੀ ਗਲੋਚ ਵੀ ਕਰਦੇ ਨਜ਼ਰ ਆ ਰਹੇ ਹਨ। ਵੱਡਾ ਸਵਾਲ ਇਹ ਵੀ ਖੜਾ ਹੁੰਦਾ ਹੈ। ਹਾਲਾਂਕਿ ਪੂਰੀ ਵੀਡੀਓ ਦੇਖ ਕੇ ਅਸੀਂ ਵੀ ਤੁਹਾਨੂੰ ਇੱਕ ਸਵਾਲ ਪੁੱਛਦੇ ਹਾਂ ਕਿ ਤੁਸੀਂ ਵੀ ਆਪਣਾ ਪੱਖ ਦੱਸੋ ਅਤੇ ਦੁੱਧ ਦਾ ਦੁੱਧ ਅਤੇ ਪਾਣੀ ਦਾ ਪਾਣੀ ਕਰੋ। ਤੁਸੀਂ ਵੀ ਕਮੈਂਟ ਬਾਕਸ ਵਿੱਚ ਜਾ ਕੇ ਆਪਣੀ ਰਾਏ ਸਾਂਝੀ ਕਰੋ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਹਰ ਕੋਈ ਆਪਣਾ ਅੰਦਾਜ਼ਾ ਲਗਾ ਸਕੇ ਅਤੇ ਦੇਖ ਸਕੇ ਕਿ ਕੀ ਹੈ ਅਸਲੀ ਸੱਚਾਈ, ਕਿਉਂਕਿ ਹ- ਇਹ ਪੂਰੀ ਵੀਡੀਓ ਹਾਲਾਂ ਤੱਕ ਬਾਹਰ ਨਹੀਂ ਆਈ, ਕਿਉਂਕਿ ਇਹ ਪੂਰੀ ਵੀਡੀਓ ਤਾਂ ਹਜੇ ਤੱਕ ਸਾਹਮਣੇ ਨਹੀਂ ਆਈ। ਜੋ ਵੀ ਆਇਆ ਹੈ, ਉਸ ਵਿੱਚ ਜੋ ਵਿਅਕਤੀ ਆਪਣੇ ਆਪ ਨੂੰ ਵਕੀਲ ਦੱਸ ਰਿਹਾ ਹੈ, ਉਹ ਗੱਡੀ ਦੇ ਪਿੱਛੇ ਲਮਕ ਜਾਂਦਾ ਹੈ। ਨੌਜਵਾਨਾਂ ਵੱਲੋਂ ਲਗਾਤਾਰ ਗੱਡੀ ਭਜਾਈ ਜਾਂਦੀ ਹੈ। ਲੋਕਾਂ ਦੇ ਇਕੱਠ ਨੂੰ ਦੇਖ ਕੇ ਜਦੋਂ ਉਹ ਗੱਡੀ ਰੋਕਦੇ ਹਨ ਤਾਂ ਲੋਕ ਉਹਨਾਂ ਨੂੰ ਪੁੱਛਦੇ ਹਨ। ਹਾਲਾਂਕਿ ਜੋ ਵਕੀਲ ਦੱਸ ਰਿਹਾ ਹੈ, ਉਹ ਗੱਡੀ ਦੇ ਪਿੱਛੇ ਲਮਕਦਾ ਸੜਕ ਤੇ ਘੜੀਸਦਾ ਹੋਇਆ ਜਾ ਰਿਹਾ ਨਜ਼ਰ ਆਉਂਦਾ ਹੈ। ਕੀ ਹੈ ਸੱਚਾਈ, ਹਜੇ ਤੱਕ ਅਸੀਂ ਕੁਝ ਵੀ ਨਹੀਂ ਪੁਸ਼ਟੀ ਕਰਦੇ। ਤੁਸੀਂ ਆਪਣੀ ਰਾਏ ਕਮੈਂਟਾਂ ਵਿੱਚ ਜਾ ਕੇ ਦੱਸੋ, ਤੁਹਾਨੂੰ ਕੀ ਲੱਗਦਾ ਹੈ, ਕਿਸ ਦੀ ਹੈ ਗਲਤੀ? ਆਖਰ ਕੀ ਹੋਇਆ ਅਜਿਹਾ ਕਿ ਇੱਕ ਵਕੀਲ ਨੂੰ ਗੱਡੀ ਦੇ ਪਿੱਛੇ ਇਸ ਤਰ੍ਹਾਂ ਲਟਕਣ ਲਈ ਮਜਬੂਰ ਹੋਣਾ ਪਿਆ? ਵੀਡੀਓ ਲੁਧਿਆਣਾ।